ਬਹੁਤ ਪਾਣੀ ਮਤਲਬ ਮਾਰੂ ਹੋ ਚੁੱਕਾ ਜਿਹਨੂੰ ਕਹਿੰਦੇ ਆ। ਆਹ ਕੰਢਾ ਦਰਿਆ ਦਾ ਤੇ ਮੰਡ ਘੜਕੇ ਦਾ ਏਰੀਆ, ਤੇ ਲਗਭਗ ਝੋਨੇ ਤਕਰੀਬਨ ਸਾਰੇ ਹੀ ਡੁੱਬ ਚੁੱਕੇ ਆ, ਕੋਈ ਕੋਈ ਝੋਨਾ ਦੀਂਹਦਾ ਵਾ। ਤੇ ਇਹ ਚਾਹੀਦਾ ਪ੍ਰਸ਼ਾਸਨ ਨੂੰ ਵੀ ਪਾਣੀ ਹਰੀਕੇ ਤੋਂ ਥੱਲੇ ਥੋੜ੍ਹਾ ਬਹੁਤਾ ਰਿਸੀਵ ਕੀਤਾ ਜਾਵੇ, ਤਾਂ ਜੋ ਇਹ ਏਰੀਏ 'ਚ ਪਾਣੀ ਘੱਟ ਸਕੇ। ਵੇਖੋ, ਇੱਥੋਂ ਲਗਭਗ 2-3 ਫੁੱਟ ਤੇ ਹੀ ਪਾਣੀ, ਮਤਲਬ 20-20 ਫੁੱਟ ਡੂੰਘਾ ਵਾ। ਤੇ ਵੇਖੋ ਪਾਣੀ, ਬੰਦਾ ਊਂ ਕੁੜਿਆ ਰੁੜ੍ਹ ਸਕਦਾ ਇਹੋ ਜਿਹੇ ਪਾਣੀ 'ਚ। ਇਹੋ ਜਿਹੇ ਪਾਣੀ 'ਚ ਮਾੜਾ ਬੰਦਾ ਤੇ ਉੱਦਾਂ ਹੀ ਰੁੜ੍ਹ ਸਕਦਾ। ਪਾਣੀ ਵਧਿਆ ਅੱਗੇ ਨੂੰ, ਹੈਂ? ਕਿੰਨਾ ਵਧਿਆ ਆਵੇ ਕੁੜਿਆ ਪਾਣੀ ਦੇ। ਇੱਥੋਂ ਲਗਭਗ 1.5, 2-2 ਕਿਲੋਮੀਟਰ ਤੱਕ ਪਾਣੀ ਆ, ਉਹ ਕਪੂਰਥਲੇ ਦੀ ਹੱਦ ਤੱਕ ਸਾਰੇ ਪਾਣੀ ਪਾਣੀ ਆ। ਇਹਦੇ ਵਿੱਚੋਂ ਲਗਭਗ ਮਤਲਬ 2% ਵੀ ਥਾਂ ਨਹੀਂ ਸੀ ਜਿਹੜਾ 98% ਝੋਨਾ ਲੱਗਾ ਸੀ, ਜਿਹੜਾ ਕਿਸੇ ਮੇਰੇ ਵੀਰ ਦਾ ਪਾਣੀ ਦਾ ਸਾਧਨ ਨਹੀਂ ਹੈਗਾ, ਉਹਦਾ ਝੋਨਾ ਰਹਿੰਦਾ ਸੀ। ਤਕਰੀਬਨ ਹੀ ਇਹ ਸਾਰਾ ਪਾਣੀ ਇੰਜਣਾਂ ਤੇ ਲੱਗਾ ਸੀ ਝੋਨਾ, ਤੇ ਬਹੁਤ ਬੁਰੇ ਹਾਲਾਤ ਆ। ਲਗਭਗ 15-15 ਹਜ਼ਾਰ ਰੁਪਈਆ ਖਰਚਾ ਲੱਗ ਚੁੱਕਾ ਇੱਕ ਕਿੱਲੇ ਤੇ। ਪਟਵਾਰੀ ਸਾਹਿਬ, ਆਹ ਘੜਕੇ ਦਾ ਏਰੀਆ ਇੱਧਰ ਸਾਰਾ, ਤੇ ਆਹ ਏਰੀਆ ਇੱਧਰ ਗੁੱਜਰਪੁਰ ਦਾ। ਆਹ ਵੇ, ਆਹ ਮਤਲਬ ਆਹ ਸੰਨ ਵਾ ਛੋਟੀ ਜਿਹੀ ਜਿਹੜੀ, ਤੇ ਕਿੰਨੀ ਮਤਲਬ ਡੁੱਬੀ, ਘੱਟ ਤੋਂ ਘੱਟ 4, 4.5 ਫੁੱਟ ਪਾਣੀ ਆ ਇਹ ਏਰੀਏ 'ਚ। ਆਹ ਵੇ ਟਰਾਂਸਫਾਰਮ। ਇਹ ਲਗਭਗ 2 ਤੋਂ 3 ਹਜ਼ਾਰ ਏਕੜ ਦਾ ਰਕਬਾ ਇਹ ਮਤਲਬ ਜਿਹੜਾ ਡੁੱਬਾ ਵਾ ਗੁੱਜਰਪੁਰ ਦਾ, ਘੜਕੇ ਦਾ ਐਂ ਠਾਹ ਨੂੰ। ਇਹਦੇ ਪਾਣੀ ਹਲੇ ਆ ਮੁੰਡੇ ਪਿੰਡ ਗਾੜੀ, ਪਤਾ ਨਹੀਂ ਉਹ ਵੀਰਾਂ ਨੇ ਬੰਨ੍ਹ ਕੀਤਾ ਸੀ, ਮਾਰਿਆ ਸੀ ਕਿ ਨਹੀਂ, ਜਿਹੜਾ ਉਦੋਂ ਰੌਲਾ ਚੱਲਣ ਡਿਆ। ਜੇ ਉਹ ਟੁੱਟਾ ਹੋਇਆ ਤੇ ਇਹਦੇ ਜੌਲਾਂ ਪੈਲਾਂ ਤੱਕ ਪਾਣੀ ਚੱਲ ਜਾਣਾ। ਆ ਵੀਰ ਜੀ, ਤਰਨਤਾਰਨ ਜ਼ਿਲ੍ਹੇ ਦੇ ਪਿੰਡ ਆ ਘੜਕਾ, ਕਰਮੂ, ਮੁੰਡਾ ਪਿੰਡ ਤੇ ਗੁੱਜਰਪੁਰ ਦਾ ਏਰੀਆ, ਲਗਭਗ 4-4 ਫੁੱਟ ਪਾਣੀ ਆ ਬਿਆਸ ਦਰਿਆ ਦਾ। ਹੁਣ ਇੱਥੇ ਇਹ ਮਤਲਬ ਅਫਸਰ ਜਿਹੜੇ ਫਿਰੋਜ਼ਪੁਰ ਦੇ ਅਫਸਰ ਆ, ਡੀਸੀ ਸਾਹਿਬ, ਐਸਡੀਐਮ ਸਾਹਿਬ, ਇਹ ਪਹਿਲਾਂ ਇੱਥੇ ਪਾਣੀ ਪਿੱਛੇ ਜਿਹੜਾ ਸਟੋਰ ਹੋਣ ਡਿਆ, ਇਹ ਆਪਸ ਵਿੱਚ ਪਤਾ ਨਹੀਂ ਰਾਬਤਾ ਨਹੀਂ ਕਾਇਮ ਕਰਦੇ। ਇੱਥੋਂ ਪਾਣੀ ਇੱਥੇ ਸਟੋਰ ਕਰਕੇ ਇੱਥੇ ਨਾ 6-6 ਫੁੱਟ, 7-7 ਫੁੱਟ ਪੈਲੀਆਂ 'ਚ ਪਾਣੀ ਕਰਕੇ, ਆਹ ਵੇਖੋ, ਆਹ ਸੰਨ ਵਾ, ਆਹ ਵੇ ਆਹ ਮਤਲਬ ਕਿੰਨਾ ਕਿੰਨਾ ਪਾਣੀ, ਝੋਨੇ ਲਗਭਗ 90% ਤੋਂ ਉੱਤੇ ਝੋਨੇ ਲੱਗੇ, ਸਾਰੇ ਡੁੱਬ ਗਏ ਆ।
ਤੇ ਇੱਥੋਂ ਬਾਅਦ ਇਹਨਾਂ ਨੇ ਚੁੱਕ ਕੇ ਤੇ ਮਤਲਬ ਇੱਥੇ 6-6 ਫੁੱਟ ਪਾਣੀ ਕਰਕੇ ਪੈਲੀਆਂ 'ਚ ਤੇ ਮੁੜ ਕੇ ਇਹਨਾਂ ਹਰੀਕੇ ਤੋਂ ਸੱਟ ਦੇਣਾ ਤੇ ਮੁੜ ਕੇ ਥੱਲੜੇ ਡੋਬ ਦੇਣੇ ਆ। ਇਹਨਾਂ ਨੂੰ ਚਾਹੀਦਾ ਵੀ ਦੋ ਤੋਂ ਤਿੰਨ ਦਰ ਪੱਕੇ ਥੱਲੇ ਸੱਟ ਦੇਣ ਤੇ ਉੱਥੋਂ ਗਾਂਹ ਸੈਣੀ ਵਾਲੇ ਬਾਰਡਰ ਤੋਂ ਥੱਲੇ ਪਾਕਿਸਤਾਨ ਨੂੰ ਕੱਢੀ ਜਾਣ ਪਾਣੀ। ਮੁੜ ਕੇ ਇੰਨਾ ਖਰਾਬਾ ਵੀ ਨਹੀਂ ਦਿੱਤਾ ਜਾਂਦਾ ਸਰਕਾਰਾਂ ਤੋਂ। ਤੇ ਬਹੁਤ ਬੁਰੇ ਹਾਲ ਆ। ਇਹ ਲਗਭਗ 3 ਤੋਂ 4000 ਏਕੜ ਤੱਕ ਇੱਥੋਂ 2-2 ਕਿਲੋਮੀਟਰ ਤੱਕ ਪਾਣੀ ਭਰਿਆ ਹੋਇਆ। ਬਹੁਤ ਬੁਰੇ ਹਾਲਾਤ ਆ।